ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸ਼ਮਿੰਦਰ ਸਿੰਘ ਹੈ ਜੀ, ਪਿੰਡ ਦੁਗਰੀ ਆ, ਤਹਿਸੀਲ ਪੈਲ ਆ, ਪੋਸਟ ਆਫਿਸ ਰਾਜਗੜ੍ਹ ਤੇ ਥਾਣਾ ਸਾਨੂੰ ਦੋਰਾਹਾ ਪੈਂਦਾ ਜੀ, ਬਲਾਕ ਵੀ ਦੋਰਾਹਾ।
ਠੀਕ। ਲੱਗੀ ਕਿਸ ਕਾਰਨ, ਕੀ ਹੋਇਆ ਜੀ ਇਹਦਾ?
ਇਹ ਵੀਰ ਜੀ ਰਾਤ ਦਾ ਸਮਾਂ ਸੀਗਾ, ਕੱਲ੍ਹ ਰਾਤ ਦਾ ਜੀ, ਤਕਰੀਬਨ 10:30 ਵਜੇ ਅੱਗ ਲੱਗੀ ਆ। ਸਾਡੇ ਲੇਡੀਜ਼ ਨਾਲ ਦੇ ਰੂਮ ਦੇ ਵਿੱਚ ਪਏ ਸੀਗੇ। ਜਦ ਉਹਨਾਂ ਨੂੰ ਦਿਖਿਆ ਵੀ ਅੰਦਰੋਂ ਭੜਾਕੇ ਜੇ ਪੈਣ ਲੱਗੇ ਜੀ ਅੱਗ ਲੱਗਣ ਦਾ, ਉਹ ਬਾਹਰ ਨਿਕਲੇ। ਜਦ ਇਹ ਅਸੀਂ ਬਾਹਰ ਸੀਗੇ, ਉਹਨਾਂ ਨੇ ਸਾਨੂੰ ਸੂਚਿਤ ਕੀਤਾ, ਅਸੀਂ ਅੰਦਰ ਆਏ ਤੇ ਆ ਕੇ ਦੇਖਿਆ ਬਹੁਤ ਭਾਂਬੜ ਮੱਚਦੇ ਸੀਗੇ ਜੀ ਅੱਗ ਦੇ। ਆਹ ਦੇਖੋ, ਏਸੀ ਦੇ ਸਾਡਾ ਬਿਲਕੁਲ ਇਹ ਜਲ ਚੁੱਕਿਆ ਜੀ, LED ਆ, ਸਾਡੇ ਦਰਾਜ ਦੇ ਵਿੱਚ ਕੈਸ਼ ਪਿਆ ਸੀ ਤੇ ਜੀ ਉਹ ਸੋਨਾ ਸੀਗਾ, ਕੈਸ਼ ਸੀਗਾ ਲੱਖ ਰੁਪਏ, ਉਹ ਵੀ ਬਿਲਕੁਲ ਸੜ ਕੇ ਸੁਆਹ ਹੋ ਗਿਆ ਜੀ। ਕੱਪੜਾ ਲੀੜਾ ਵੀ ਕਾਫੀ ਜਲ ਗਿਆ ਜੀ। ਤੇ ਇੱਥੇ ਜੀ ਕਾਫੀ ਜ਼ਿਆਦਾ ਨੁਕਸਾਨ ਹੋਇਆ ਸਾਡਾ, 8 ਤੋਂ 10 ਲੱਖ ਰੁਪਏ ਦਾ ਸਾਡਾ ਨੁਕਸਾਨ ਆ ਜੀ। ਤੇ ਫਾਇਰ ਬ੍ਰਿਗੇਡ ਨੂੰ ਵੀ ਅਸੀਂ ਕਾਲ ਕਰੀ ਜੀ, 101 ਨੰਬਰ ਤੇ ਵੀ ਕਰੀ, 100 ਤੇ ਵੀ ਕਾਲ ਕਰੀ, ਸਾਡੀ ਕੋਈ ਵੀ ਸੁਣਵਾਈ ਨਹੀਂ ਹੋਈ। ਉਹ ਕਦੇ ਕਹਿੰਦੇ ਰਹੇ ਸਾਨੂੰ ਵੀ ਦੋਰਾਹੇ ਤੋਂ ਆ, ਤੁਹਾਡੀ ਪੈਲ ਤੋਂ ਆ, ਆਹੀ ਕੁਛ ਕਹੀ ਗਏ ਨੇ। ਸਮਰਾਲੇ ਕਾਲ ਲੱਗੀ ਸੀ ਸਾਡੀ, ਸਾਨੂੰ ਉਹਨਾਂ ਨੇ ਕੋਈ ਵੀ ਸਹੀ ਰਸਤੇ ਨਹੀਂ ਪਾਇਆ ਜੀ।
ਉਹ ਕਹਿਣ ਦਾ ਮਤਲਬ ਉਹਨਾਂ ਦੀ ਲਾਪਰਵਾਹੀ ਕਰਕੇ ਤੁਹਾਡਾ ਮਤਲਬ ਕਾਫੀ
ਉਹਨਾਂ ਦੀ ਲਾਪਰਵਾਹੀ ਕਰਕੇ, ਫਾਇਰ ਬ੍ਰਿਗੇਡ ਦੀ ਲਾਪਰਵਾਹੀ ਕਰਕੇ ਜੀ ਆ ਸਾਡਾ 8 ਤੋਂ 10 ਲੱਖ ਦਾ ਨੁਕਸਾਨ ਹੋਇਆ ਜੀ। ਤੇ ਹੁਣ ਭਗਵੰਤ ਮਾਨ ਸਰਕਾਰ ਜੀ ਬੜੇ ਬੜੇ ਦਾਅਵੇ ਕਰ ਰਹੀ ਆ ਵੀ ਸਾਡੀ ਸੜਕ ਸੁਰੱਖਿਆ ਬਲ ਫੋਰਸ ਆ, ਫਲਾਨੀ ਆ, ਸਾਡੇ ਕੋਲ ਹਜੇ ਤੱਕ ਕੋਈ ਵੀ ਅਧਿਕਾਰੀ ਨਹੀਂ ਪਹੁੰਚਿਆ ਜੀ। ਸਾਡੇ ਕਾਲਾਂ ਕਰਨ ਦੇ ਬਾਵਜੂਦ ਵੀ 2.5 ਘੰਟੇ ਵਿੱਚ ਅਸੀਂ ਅੱਗ ਤੇ ਕਾਬੂ ਪਾਇਆ ਜੀ।
ਕਿੰਨੇ ਵਜੇ ਕਾਲ ਕਾਲ ਕਿੰਨੇ ਕੁ ਵਜੇ ਕੀਤੀ ਸੀ?
15-20 ਘੰਟੇ ਹੋ ਗਏ ਜੀ।
ਟਾਈਮ ਦੇਖੀ।
10:45 ਵਜੇ।
10:45 ਵਜੇ ਕਾਲ ਕੀਤੀ ਸੀ ਜੀ ਅਸੀਂ।
ਆ ਕੇ ਤੁਹਾਡੀ
10 ਕੁ ਮਿੰਟ ਬਾਅਦ ਜਦੇ ਕਰਤੀ ਜੀ।
10।
10:30 ਵਜੇ ਲੱਗੀ ਕਿੰਨੇ ਵਜੇ?
ਹਾਂ ਜੀ, 10 ਤੋਂ 10:30।
ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ ਅੱਗ ਦਾ ਫਿਰ?
ਸਾਡੀ ਮਾਤਾ ਜੀ ਆਏ ਆ ਜੀ ਅੰਦਰੋਂ ਉੱਠ ਕੇ।
ਜੀ।
ਹਾਂਜੀ।
ਕੋਈ ਨਹੀਂ ਸੀ ਅੰਦਰ?
ਨਹੀਂ, ਇੱਥੇ ਕੋਈ ਨਹੀਂ ਸੀਗਾ ਜੀ, ਇੱਥੇ ਰੂਮ ਦੇ ਵਿੱਚ ਕੋਈ ਨਹੀਂ ਸੀਗਾ, ਰੂਮ ਬੰਦ ਸੀਗਾ, ਗੇਟ ਬਿਲਕੁਲ, ਲਾਟਾਂ ਨਿਕਲ ਰਹੀਆਂ ਸੀ ਅੱਗ ਦੀਆਂ ਜਦ ਮਾਤਾ ਜੀ ਨੂੰ ਪਤਾ ਲੱਗਿਆ ਜੀ।
ਕਾਰਨ ਦਾ ਪਤਾ ਲੱਗਿਆ ਜੀ ਕਿਸ
ਨਹੀਂ, ਕਾਰਨ ਦਾ ਹਜੇ ਤੱਕ ਕੋਈ ਪਤਾ ਨਹੀਂ ਲੱਗਿਆ ਸਰ।
ਠੀਕ ਹੈ ਜੀ। ਬਾਕੀ ਹੋਰ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਪ੍ਰਸ਼ਾਸਨ ਤੋਂ ਹੀ ਕਰਦੇ ਹਾਂ ਜੀ ਵੀ ਜਦ ਜਿਹੜੀ ਇਹ ਸਹੂਲਤਾਂ ਲੋਕਾਂ ਨੂੰ ਦੇ ਰਹੇ ਨੇ, ਉਹ ਜਦ ਜ਼ਰੂਰਤ ਪੈਣ ਤੇ ਆਪਣੇ ਕੰਮ ਹੀ ਨਹੀਂ ਆ ਰਹੀਆਂ, ਉਹ ਜਿਹੀਆਂ ਸਹੂਲਤਾਂ ਦਾ ਫਾਇਦਾ ਕੀ ਹੈ ਜੀ?
ਫਾਇਰ ਬ੍ਰਿਗੇਡ ਨੂੰ ਕਿੰਨੀ ਵਾਰ ਤੁਸੀਂ ਕਾਲ ਕੀਤਾ ਜੀ?
ਫਾਇਰ ਬ੍ਰਿਗੇਡ ਨੂੰ ਦੋ ਵਾਰ ਜੀ।
ਉਹ ਰਿਸਪਾਂਸ ਮਿਲਿਆ ਕੋਈ? ਕਾਲ ਗੱਲ ਹੋਈ ਸੀ ਨਾ ਨਾਲ ਕੋਈ?
ਨਹੀਂ, ਸਮਰਾਲੇ ਲੱਗਿਆ ਜੀ, ਉਹਨਾਂ ਨਾਲ ਗੱਲ ਹੋਈ, ਉਹ ਕਹਿਣ ਲੱਗੇ ਤੁਹਾਨੂੰ ਦੋਰਾਹੇ ਆ, ਤੁਹਾਨੂੰ ਪੈਲ ਆ, ਇਦਾਂ ਦੀਆਂ ਗੱਲਾਂ ਕਰੀ ਗਏ ਨੇ। ਉਹਨਾਂ ਨੇ ਕੋਈ ਸਾਨੂੰ ਇਹ ਨਹੀਂ ਕਿਹਾ ਵੀ ਅਸੀਂ ਗੱਡੀ ਭੇਜ ਰਹੇ ਹਾਂ ਜਾਂ ਨਹੀਂ।
ਕਾਰਵਾਈ ਨਹੀਂ ਪਾਈ ਨਾਲ?
ਨਾ ਜੀ, ਕੋਈ ਕਾਰਵਾਈ ਨਹੀਂ ਕਰੀ ਉਹਨਾਂ ਨੇ।
ਥਾਣੇ ਜਾਂ ਪੁਲਿਸ ਕਿਸੇ ਨੂੰ?
ਕਰੀ ਹੈ ਜੀ, 100 ਨੰਬਰ ਤੇ ਵੀ ਕਾਲ ਹੋਈ ਆ, ਕੋਈ ਹਜੇ ਤੱਕ ਕੋਈ 108 ਤੇ ਵੀ ਹੋਈ ਆ ਜੀ, ਕੋਈ ਅਧਿਕਾਰੀ ਨਹੀਂ ਪਹੁੰਚਿਆ ਹਜੇ ਤੱਕ।
ਕਿੰਨਾ ਕੁ ਨੁਕਸਾਨ ਹੋ ਗਿਆ ਉਹ?
8 ਤੋਂ 10 ਲੱਖ ਦਾ ਵੀਰ ਜੀ। ਆਹ ਦੇਖ ਲਓ, ਏਸੀ, LED ਪਈ ਆ ਤੁਹਾਡੇ ਸਾਹਮਣੇ ਜੀ, ਟੋਟਲੇ ਰੂਮ ਆ, ਸਾਰਾ ਹੀ ਜਲ ਚੁੱਕਿਆ ਜੀ।
ਕੈਸ਼, ਸੋਨਾ।
ਕੈਸ਼ ਸੀਗਾ ਜੀ, ਸੋਨਾ ਸੀਗਾ, ਕੈਸ਼ ਵੀ ਸੜ ਕੇ ਸੁਆਹ ਹੋਇਆ ਜੀ ਬਿਲਕੁਲ ਹੀ।
ਸਰਪੰਚ ਸਾਹਿਬ, ਤੁਸੀਂ ਪਹੁੰਚੇ ਇੱਥੇ, ਅੱਗ ਲੱਗੀ ਸੀ, ਕੀ ਉਹਦੇ ਕਾਰਨ ਕੀ?
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਮੈਂ ਗੁਰਪ੍ਰੀਤ ਸਿੰਘ ਸਰਪੰਚ ਆਪਣੇ ਦੁਗਰੀ ਪਿੰਡ ਤੋਂ ਬੋਲ ਰਿਹਾ ਜੀ। ਰਾਤ ਆਪਣੇ 12:30 ਦੇ ਲਗਭਗ, 11:45 ਮੈਨੂੰ ਇਹਨਾਂ ਨੇ ਫੋਨ ਕੀਤਾ ਆਪਣੇ, ਇਹ ਆਪਣੇ ਮੁੰਡਾ ਗੁਰੀ, ਇਹਨਾਂ ਦੀ ਮਾਤਾ ਪੰਚਾਇਤ ਮੈਂਬਰ ਵੀ ਨੇ ਸਾਡੇ ਨਾਲ। ਤੇ ਉਸ ਤੋਂ ਬਾਅਦ ਜੀ ਇਹਨਾਂ ਨੇ ਫਾਇਰ ਬ੍ਰਿਗੇਡ ਵਾਲਿਆਂ ਨੂੰ ਵੀ ਫੋਨ ਕੀਤਾ, 112 ਤੇ ਵੀ ਫੋਨ ਕੀਤਾ, 100 ਨੰਬਰ ਤੇ ਵੀ ਫੋਨ ਕੀਤਾ, ਮਤਲਬ ਕੋਈ ਵੀ ਸੰਬੰਧਕ ਮਹਿਕਮੇ ਦਾ ਅਧਿਕਾਰੀ ਕੋਈ ਨਹੀਂ ਆਇਆ ਜੀ ਇੱਥੇ ਫਿਲਹਾਲ। ਹੁਣ ਜਦੋਂ ਆਪਾਂ ਕਾਲ ਕਰਦੇ ਹਾਂ, ਆਪਣੀ ਸੁਰੱਖਿਆ ਲਈ ਕਰਦੇ ਹਾਂ ਜੀ, ਕੋਈ ਵੀ ਮਤਲਬ ਇੱਥੇ ਕੋਈ ਸਾਡੀ ਹੈਲਪ ਨਹੀਂ ਕੀਤੀ ਗਈ।
ਤੇ ਮੌਕੇ ਤੇ ਤੁਸੀਂ ਵੈਸੇ ਰਾਤ ਆਏ ਸੀ?
ਹਾਂਜੀ, ਰਾਤ ਅਸੀਂ ਮੌਕਾ ਦੇਖ ਕੇ ਗਏ ਹਾਂ, 12 ਵਜੇ ਪਹੁੰਚ ਗਏ ਸੀਗੇ ਜੀ ਇੱਥੇ।
ਤਾਂ ਆ ਕੇ ਫਿਰ ਤੁਸੀਂ ਆਪੇ ਬੁਝਾਇਆ ਸਰ?
ਹਾਂਜੀ, ਇਹ ਮਤਲਬ ਲੇਡੀਜ਼ ਵੀ ਵਗੈਰਾ ਲੱਗੀਆਂ ਸੀ ਨਾਲ, ਘੱਟੋ ਘੱਟ 20 22 ਬੰਦੇ ਸੀਗੇ ਵਿਚਾਰੀਆਂ, ਲੇਡੀਜ਼ ਵੀ ਨਾਲ ਬਾਲਟੀ ਚੱਕੀ ਫਿਰਦੀਆਂ ਸੀਗੀਆਂ, ਉਹ ਵੀ ਅੱਗ ਬੁਝਾਉਣ ਤੇ ਕਾਬੂ ਪਾ ਰਹੀਆਂ ਸੀਗੀਆਂ ਜੀ।
20
ਕਿੰਨੇ ਕੁ ਵਜੇ ਅੱਗ ਲੱਗੀ ਹੈ ਜੀ?
ਇਹ ਤਕਰੀਬਨ 10:30 ਦਾ ਸਮਾਂ ਸੀਗਾ ਜੀ।
10:30 ਦਾ
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਤੋਂ 8 ਤੋਂ 10 ਲੱਖ ਦਾ ਹੋਇਆ ਜੀ। ਕੈਸ਼ ਵੀ ਸੀਗਾ, ਸੋਨਾ ਵੀ ਪਿਆ ਸੀ ਗੋਲਡ ਵਿੱਚ ਜੀ।
ਕਿੰਨਾ ਕੈਸ਼ ਸੀਗਾ ਜੀ?
10 ਲੱਖ ਰੁਪਏ।
ਕੈਸ਼ ਲੱਖ ਰੁਪਇਆ ਸੀਗਾ ਜੀ। ਹਾਂਜੀ।
ਬਾਕੀ ਮਤਲਬ ਪ੍ਰਸ਼ਾਸਨ ਨੇ ਕੋਈ ਮਤਲਬ ਕਾਰਵਾਈ ਨਹੀਂ ਕੀਤੀ?
ਨਹੀਂ, ਕੋਈ ਮਤਲਬ ਪ੍ਰਸ਼ਾਸਨ ਨੇ ਕੋਈ ਸਾਡੀ ਹੈਲਪ ਨਹੀਂ ਕੀਤੀ ਗਈ, ਪਰਿਵਾਰ ਦੀ ਕੋਈ ਵੀ ਹੈਲਪ ਨਹੀਂ ਹੋਈ ਹੈਗੀ ਜੀ।
ਕਹਿਣ ਦਾ ਮਤਲਬ ਅੱਗੇ ਜੇ ਫਿਰ ਕੋਈ ਕਿਸ ਘਟਨਾ ਹੁੰਦੀ ਹੈ ਤਾਂ ਕੋਈ ਮਤਲਬ ਸੁਰੱਖਿਆ ਦਾ ਕੋਈ ਹੈ ਨਹੀਂ ਪਰ ਪ੍ਰਬੰਧ?
ਨਹੀਂ, ਕੋਈ ਪ੍ਰਬੰਧ ਨਹੀਂ ਹੈਗਾ ਜੀ ਇੱਥੇ।
ਸੁਰੱਖਿਆ ਦਾ ਜੀ, ਜੇ ਕੋਈ ਘਟਨਾ ਵੀ ਹੁੰਦੀ ਹੈ ਜੀ।
ਇੱਕ ਤਾਂ ਗੱਲ ਹੋਰ ਵੀ ਦੇਖੋ, ਇਹ ਤਾਂ ਹੁਣ ਚਲੋ ਆਪਣੇ ਘਰ ਦੇ ਵਿੱਚ ਹੋਈ ਆ, ਕੋਈ ਆਪਣਾ ਜਾਨੀ ਨੁਕਸਾਨ ਜਾਂ ਮਾਲੀ ਹੋਇਆ ਵਾ। ਜੇ ਕਿਤੇ ਇਹੀ ਫੈਕਟਰੀ ਦੇ ਵਿੱਚ ਅੱਗ ਲੱਗੀ ਹੁੰਦੀ ਜੀ, ਕਿਸੇ ਫੈਕਟਰੀ ਦੇ ਬਾਊ ਦੇ ਅੱਗ ਲੱਗੀ ਹੁੰਦੀ ਤਾਂ ਉੱਥੇ ਜ਼ਰੂਰ ਸਾਰੀ ਸੁਵਿਧਾ ਉੱਥੇ ਪਹੁੰਚਣੀ ਸੀਗੀ ਜੀ, ਸਾਰੀ ਮੌਜੂਦ ਹੋਣੀ ਸੀ ਉੱਥੇ।
ਕਹਿਣ ਦਾ ਮਤਲਬ ਆਮ ਲੋਕਾਂ ਵਾਸਤੇ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਕੋਈ ਸੁਰੱਖਿਆ ਨਹੀਂ?
ਨਹੀਂ, ਕੋਈ ਸੁਰੱਖਿਆ ਨਹੀਂ।
ਨਾ ਜੀ, ਨਾ, ਆਮ ਲੋਕਾਂ ਲਈ ਕੋਈ ਸੁਰੱਖਿਆ ਨਹੀਂ, ਖਾਸ ਲੋਕਾਂ ਲਈ ਹੈ ਜੀ ਉਹਨਾਂ ਦੀ।
ਤੁਸੀਂ ਕੀ ਅਪੀਲ ਕਰਦੇ ਹੋ?
ਅਸੀਂ ਤਾਂ ਇਹੀ ਸਰਕਾਰ ਕੋਲੇ ਅਪੀਲ ਕਰਦੇ ਹਾਂ ਜੀ, ਜੋ ਵੀ ਮਤਲਬ ਮੌਜੂਦਾ ਸਰਕਾਰ ਆ, ਵੀ ਵੱਧ ਤੋਂ ਵੱਧ ਇਹ ਚੀਜ਼ਾਂ ਤੇ ਧਿਆਨ ਦੇਣ। ਜੇ ਵੀ ਕੋਈ ਰਾਤ ਨੂੰ ਕੋਈ ਕਾਲ ਕਰਦਾ ਵਾ ਮੁਲਾਜ਼ਮਾਂ ਨੂੰ ਤਾਂ ਉਹਦੀ ਮਤਲਬ ਦੇਖ ਰੇਖ ਆ ਕੇ ਕਰਨ ਜੀ।